ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala T V, ਮੈਂ ਹਾਂ ਜੱਸੀ ਕੌਰ। ਹੈਮਿਲਟਨ ਦੇ ਵਿੱਚ ਬੀਤੇ ਦਿਨ ਅ, ਪੁਲਿਸ ਦੀ ਕਾਰ ਇੱਕ ਪਬਲਿਕ ਦੀ ਕਾਰ ਦੇ ਨਾਲ ਜਾ ਟਕਰਾਈ। ਪੁਲਿਸ ਦੇ ਮੁਤਾਬਿਕ ਇਹ ਬੀਤੇ ਬਾਰਾਂ ਘੰਟਿਆਂ ਦੇ ਵਿੱਚ ਹੋਣ ਵਾਲਾ ਦੂਜਾ ਹਾਦਸਾ ਦੱਸਿਆ ਜਾ ਰਿਹਾ ਹੈ। ਪੁਲਿਸ ਦੇ ਵੱਲੋਂ ਇੱਕ ਘਟਨਾ ਸਥਾਨ ਅ, ਦਾ ਜਵਾਬ ਦੇਣ ਦੇ ਲਈ ਜਾਇਆ ਜਾ ਰਿਹਾ ਸੀ ਤੇ ਇੱਕ ਪਬਲਿਕ ਦੇ ਮੈਂਬਰ ਦੀ ਕਾਰ ਦੇ ਵਿੱਚ ਇਹ ਕਾਰ ਜਾ ਟਕਰਾਈ। ਹਾਲਾਂਕਿ ਇਸ ਵਿੱਚ ਕੁਝ ਜ਼ਿਆਦਾ ਨੁਕਸਾਨ ਨਹੀਂ ਹੋਇਆ। ਪੁਲਿਸ ਮੁਤਾਬਿਕ ਦੂਜਾ ਹਾਦਸਾ ਸਵੇਰੇ ਦਸ ਵੱਜ ਕੇ ਵੀਹ ਮਿੰਟ ਦੇ ਕਰੀਬ ਹੋਇਆ ਦੱਸਿਆ ਜਾ ਰਿਹਾ ਹੈ, ਜਦੋਂ ਅ, ਪ- ਪੁਲਿਸ ਇੱਕ ਵਿਅਕਤੀ ਨੂੰ, ਸ਼ੱਕੀ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੇ ਲਈ ਗਈ। ਉਸ ਦੇ ਵੱਲੋਂ ਦਿਖਾਏ ਜਾ ਰਹੇ ਗੁੱਸੇ ਤੋਂ ਬਾਅਦ ਪੁਲਿਸ ਦੇ ਵੱਲੋਂ ਹੋਰ ਪੁਲਿਸ ਕਰਮੀਆਂ ਨੂੰ ਬੁਲਾਇਆ ਗਿਆ। ਪੁਲਿਸ ਦੇ ਵੱਲੋਂ ਸਵੇਰੇ ਦਸ ਵੱਜ ਕੇ ਪੰਜਾਹ ਮਿੰਟ ਦੇ ਕਰੀਬ ਵਰਨਲ ਸਟਰੀਟ ਦੇ ਉੱਤੇ ਇੱਕ ਵਿਅਕਤੀ, ਇੱਕ ਸ਼ੱਕੀ ਕਾਰ ਦੇਖੀ ਗਈ। ਇਸ ਦਾ ਪਿੱਛਾ ਕਰਨ ਤੋਂ ਬਾਅਦ ਅ, ਇਸ ਵਿਅਕਤੀ ਦੇ ਵੱਲੋਂ ਇਹ ਕਾਰ ਨੂੰ ਰੋਕ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਪੁਲਿਸ ਦੇ ਵੱਲੋਂ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦੇ ਮੁਤਾਬਿਕ ਇੱਕੀ ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਦੀ ਪੇਸ਼ੀ ਹੈਮਿਲਟਨ ਜ਼ਿਲ੍ਹਾ ਅਦਾਲਤ ਦੇ ਵਿੱਚ ਬਹੁਤ ਹੀ ਜਲਦ ਕਰਵਾਈ ਜਾਵੇਗੀ।